ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਮਾਛੀਕੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਨੂੰ ਜਦੋਂ ਜਾਂਦੇ ਆ ਦੋਸਤੋ ਤਾਂ ਹਾਈਵੇ ਦੇ ਉੱਤੇ ਪਿੰਡ ਆਉਂਦਾ ਤੇ ਜਿਹੜੇ ਵੀਰ ਕੋਲੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਫੇਰ ਇੱਕ ਨਗੀਨਾ ਹੀ ਦਿਖਾਉਣਾ ਦੋਸਤੋ, ਜਿਹੜਾ HF ਨਸਲ ਤੇ ਵਾਈਟ ਫੇਸ ਵਾਲੀ ਵੈੜ ਹੈ। ਫੁੱਲ ਲੰਬਾਈ ਇਹਦੀ ਦਿਸਦੀ ਹੈ ਦੋਸਤੋ, ਤੇ ਬਾਕੀ ਜਿਹੜਾ ਇਹਦਾ ਥਣ ਤੇ ਹਵਾਨਾ ਉਹ ਵੀ ਬਾਕਮਾਲ ਹੈ। ਸੂਣ ਦੇ ਨੇੜ ਹੈ, ਗੱਭਣ ਹੈ, ਇਸ ਟਾਈਮ ਤਿਆਰੀਆਂ ਦੇ ਵਿੱਚ ਹੀ ਹੈ, ਥੋੜੇ ਦਿਨ ਲਊਗੀ। ਸੋ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਦੇ ਹਾਂ। ਜਸਕਰਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ, ਅੱਜ ਜਿਹੜੀ ਵੈੜ ਦੀ ਵੀਡੀਓ ਬਣਾ ਰਹੇ ਆ ਬਾਈ, ਕਿੰਨਵਾਂ ਸੂਆ ਸੂੰਦੀ ਕਰਮਾ?
ਹਾਂਜੀ ਜਗਜੀਤ ਵੀਰੇ। ਬਾਈ ਦੂਜਾ ਸੂਆ ਸੂੰਦੀ ਆ ਜਗਜੀਤ।
ਦੂਜਾ ਸੂਆ।
ਹਾਂਜੀ ਵੀਰੇ।
ਦਿਨ ਕਿੰਨੇ ਕੁ ਲੈ ਜੂ ਬਾਈ?
ਦਿਨ ਬਾਈ ਮੇਰੇ ਖਿਆਲ ਨਾਲ ਲੈ ਜੂ 2 ਤੋਂ 4 ਦਿਨ ਹਜੇ।
2 ਤੋਂ 4 ਦਿਨ ਲੈ ਸਕਦੀ ਹੈ।
ਵੈਸੇ ਤਿਆਰੀ ਬਹੁਤ ਆ, ਜੇ ਸੂਪੇ ਤਾਂ ਚੰਗੀ ਗੱਲ ਆ, ਲੇਵਾ ਸੁੱਖ ਨਾਲ ਬਹੁਤ ਭਰਿਆ ਹੋਇਆ, ਪਰ ਜਿਹੜਾ ਹਜੇ ਉੱਪਰੋਂ ਢਾਂਚਾ ਲੱਗਦਾ ਵੀ ਨਹੀਂ ਸੂੰਦੀ 2-4 ਦਿਨ।
ਠੀਕ ਹੈ। ਅੱਛਾ, ਕੋਈ ਸੀਮਨ ਦੀ ਡਿਟੇਲ ਹੈ ਇਹਦੀ ਪਤਾ ਆਪਾਂ ਨੂੰ?
ਡਿਟੇਲ ਬਾਈ ਯਾਰ ਆਪਣੇ ਕੋਲੇ ਪ੍ਰੋਪਰ ਹੈ ਨਹੀਂ ਇਹਦੀ, ਜਿਵੇਂ ਝੂਠ ਮਾਰ ਗਏ, ਪਰ ਹੈ ਚੰਗੇ ਸੀਮਨ ਦੀ ਹੋਈ ਆ।
ਠੀਕ ਹੈ।
ਇੱਥੇ ਤੱਕ ਆਪਾਂ ਨੂੰ ਗਾਂ ਦੇ ਬੋਡੀ ਸਟਰਕਚਰ ਦੇਖਣ ਤੋਂ ਪਤਾ ਲੱਗਦਾ ਗਾਂ ਦਾ ਵੀ ਗਾਂ ਚੰਗੇ ਸੀਮਨ ਦੀ ਆ ਤੇ ਚੰਗੇ ਦੁੱਧ ਵਾਲੀ ਗਾਂ ਬਾਈ ਇਹ।
ਠੀਕ ਹੈ।
ਹਾਂ।
ਅੱਛਾ, ਇਹਦਾ ਆਪਾਂ ਰੇਟ ਵਗੈਰਾ ਕੀ ਰੱਖਦੇ ਹੋ ਵੇਚਣ ਵਾਲਾ?
ਰੇਟ ਜਗਜੀਤ ਬਾਈ ਜਿੰਨਾ ਮਰਜ਼ੀ ਕਰਾ ਲਾ, 1.40 ਦੀ ਬੈਠ ਦੇ ਦਾਂਗੇ ਬਾਈ।
1,40,000।
ਹਾਂ।
ਠੀਕ ਹੈ। ਇਹਨੂੰ
ਰੇਟ ਤਾਂ 1.5 ਕਰਾ ਲਾ ਚਾਹੇ 60 ਕਰਾ ਲਾ, ਜਾਣੀ ਚਲੋ ਅੱਜ ਦੇ ਮੌਸਮ ਜਿਵੇਂ ਕਹਿ ਲਾ, ਰੁੱਤ ਦੇ ਹਿਸਾਬ ਨਾਲ ਕਹਿ ਲਾ ਜਾਂ ਗਾਹਕ ਦੇ ਹਿਸਾਬ ਨਾਲ ਕਹਿ ਲਾ ਵੀ ਬੈਠ ਤਾਂ 2 ਲੱਖ ਦੀ ਸੀ ਹਨਾ, ਚੱਲ ਆਪਾਂ 1.40 ਦੀ ਅੱਜ ਬੈਠ ਹਾਂ ਜਾਂ ਨਾ ਦੇ ਦਾਂਗੇ ਬਾਈ।
ਠੀਕ ਹੈ, ਤੋਰ ਗਏ ਇਹਨੂੰ ਫਿਰ।
ਹਾਂ ਬਾਈ ਤੋਰ ਦੇ।
ਸੋ ਦੋਸਤੋ ਸੂਣ ਦੀਆਂ ਤਿਆਰੀਆਂ 'ਚ ਹੈ, ਇਹਦੀ ਬਿਊਟੀ ਬਹੁਤ ਆ ਦੋਸਤੋ, ਇਹਦਾ ਫੇਸ ਤੁਸੀਂ ਦੇਖੋ।
ਬਾਹਲੀ ਸ਼ਰੀਫ ਵੀ ਬਹੁਤ ਜ਼ਿਆਦੇ ਆ ਜਗਜੀਤ।
ਅੱਛਾ
ਇੱਕ ਨੰਬਰ ਤੇ ਖਾਣ ਨੂੰ ਬਹੁਤ ਗਾਂ ਖੁੱਲੀ ਆ। ਮੇਨ ਪੁਆਇੰਟ ਇਹੀ ਨੋਟ ਕੀਤਾ ਮੈਂ, ਜਿਹੜੀ ਗਾਂ ਖਾਂਦੀ ਆ ਦੁੱਧ ਵੀ ਉਹੀ ਗਾਂ ਦਿੰਦੀ ਆ ਬਾਈ।
ਠੀਕ ਹੈ। ਅੱਛਾ, ਇਹ ਵੈਸੇ ਘਰੇ ਤਾਂ ਆਪਾਂ ਬੰਨ ਕੇ ਹੀ ਰੱਖਦੇ ਇੱਥੇ ਤਾਂ ਕੱਚਾ ਰੇਤਾ।
ਹਾਂ ਬਾਈ, ਇੱਥੇ ਹੁਣ ਆਪਾਂ ਇਹ ਜਗ੍ਹਾ ਇੱਥੇ ਖੁੱਲੀਆਂ ਛੱਡ ਦਿੰਦੇ ਆ ਗਾਵਾਂ। ਪਹਿਲਾਂ ਗਾਵਾਂ ਤਾਂ ਆਪਣੀਆਂ ਘਰੇ ਬੰਨੀਆਂ ਹੁੰਦੀਆਂ, ਹੁਣ ਵੀ ਆਪਾਂ ਉਧਰੋਂ ਇੱਧਰ ਲਿਆਂਦੀ ਆ, ਇੱਥੇ 2-4 ਘੰਟੇ ਰੇਤੇ ਤੇ ਬਹਿ ਬੂ ਲੈਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਾਣੀ ਗਿੱਜੀ ਹੋਈ ਆ, ਕੋਈ ਐਲਤ ਨਹੀਂ ਕਰਨੀ, ਕੁਛ ਨਹੀਂ ਕਰਨਾ, ਬੰਦ ਝੱਟ ਟੱਪਣਾ, ਬਸ ਆਪਦਾ ਮਜ਼ੇ ਚ ਰਹਿਣਾ ਇਹਨਾਂ ਨੇ।
ਠੀਕ ਹੈ। ਸੋ ਦੋਸਤੋ ਇੱਥੇ ਇਹ ਜਗ੍ਹਾ ਵੀ ਤੁਹਾਨੂੰ ਦਿਖਾਊਂ, ਥੋੜਾ ਥਾਂ ਪਰ ਪਸ਼ੂ ਖੁਸ਼ ਰਵੇ ਇਹਦੇ ਕਰਕੇ ਇਦਾਂ ਦਾ ਮਾਹੌਲ ਦਿੱਤਾ। ਸੂਣ ਦੀਆਂ ਹੁਣ ਇਹ ਤਿਆਰੀਆਂ 'ਚ ਹੀ ਹੈ, 2 ਦਿਨ ਲੈ ਵੀ ਸਕਦੀ ਹੈ ਤੇ ਹੋ ਸਕਦਾ ਇਹ ਇੱਕ ਅੱਧੇ ਦਿਨ 'ਚ ਇਹ ਸੂਪੇ, ਕੋਈ ਨਹੀਂ ਤੁਰੀ ਜਾਣ ਦੇਣੀ।
ਉਧਰੋਂ ਮੈਂ ਇੱਧਰ ਨੂੰ ਹੱਕ ਦਿੰਦਾ,
ਸੋ ਤੁਸੀਂ ਇਹਦਾ ਢਾਂਚਾ ਦੇਖੋ ਦੋਸਤੋ, ਤੁਰਦੀ ਗਾਂ ਦਾ ਹਵਾਨਾ ਦੇਖ ਸਕਦੇ ਹੋ, ਅਗਾੜੀ ਚੰਗੀ ਹੈ, ਪਿਛਾਂਹ ਨੂੰ ਹਵਾਨਾ ਚੰਗਾ ਹੈ ਤੇ ਸੂਆ ਇਹਦਾ ਦੂਜਾ ਹੈ ਕਰਮ ਵਾਲੀ ਦਾ।
ਇਹਦਾ ਹੋਈ ਮੂਰੇ ਮਾੜਾ ਜਿਹਾ।
ਸੋ ਐਤਕੀ ਇਹਨੇ ਦੂਜੇ ਸੂਏ ਬੱਚੇ ਨੂੰ ਜਨਮ ਦੇਣਾ ਹੈ। ਅਗਾੜੀ ਪੂਰੀ ਚੰਗੀ, ਅੱਗੇ ਨੂੰ ਵੀ ਹਵਾਨਾ ਚੰਗਾ, ਬਾਕੀ ਥਣ ਦਾ ਸਾਈਜ਼ ਤੁਸੀਂ ਹੱਥੀਂ ਚੁਆਈ ਕਰੋਗੇ ਤੇ ਮੋਟੀ ਧਾਰ ਆਊਗੀ, ਸੋਹਣਾ ਥਣ ਦਾ ਸਾਈਜ਼ ਇਹਦਾ ਰਹਿਣਾ।
ਆਈ ਜਗਜੀਤ ਆ ਜਾ, ਦਿਖਾ ਦੇ ਬਹਿ ਉਧਰ ਦੀ ਬਹਿ ਜਾ ਥੱਲੇ, ਕੋਈ ਦਿੱਕਤ ਜਿਵੇਂ ਮਰਜ਼ੀ ਦਿਖਾ ਦੋ।
ਬਾਹਰ ਦੀ ਨਾੜਾਂ ਨੂੜਾਂ ਚੈੱਕ ਕਰਾ ਦੇ ਚਾਹੇ ਸਾਰੇ ਮਰਜ਼ੀ।
ਸਹੀ। ਸੋ ਦੋਸਤੋ ਦੇਖ ਸਕਦੇ ਹੋ।
ਥੋੜੀ ਜਿਹੀ ਹਲਕੀ ਜਿਹੀ ਤੈਨੂੰ ਪਤਾ ਸਵੈਲਿੰਗ ਕਰ ਜਾਂਦੀਆਂ ਗਾਈਆਂ। ਬਹੁਤ ਟੌਪ ਦਾ ਲੇਵਾ, ਬਾਕੀ ਐ ਨਹੀਂ ਪੱਥਰ ਵਰਗਾ ਲੇਵਾ, ਮਾੜਾ ਜਿਹਾ ਹੱਥ ਲਾ ਕੇ ਦੇਖੀ ਐ ਨਹੀਂ ਵੀ ਉਂਗਲ ਖੁੱਭ ਜੋ ਵਿੱਚ।
ਸਹੀ, ਪਤਾ ਲੱਗਦਾ ਪਿਆ, ਪਤਾ ਹੁਣ ਤਾਂ ਜਿਸ ਕਾਰਨ ਦੁੱਧ ਬਣਿਆ ਹੀ ਲੱਗਦਾ ਸ਼ਾਇਦ ਸੂਪ ਹੈ ਨਾ।
ਹਾਂ, ਐ ਨਹੀਂ ਕੋਈ ਚੱਕਰ। ਹਾਂ, ਦੁੱਧ ਬਾਈ ਪਰ ਸੂੰਦੀ ਨਹੀਂ ਇਹ, ਹੁਣ ਆਪਾਂ ਨਵਾ ਕੇ ਲਿਆਂਦੀ ਆ, ਮਾੜਾ ਮੋਟਾ ਹੱਥ ਲੱਗ ਗਿਆ ਥਣਾਂ ਨੂੰ ਤਾਂ ਕਰਕੇ ਤੁਪਕਾ ਸਿੱਟਣ ਲੱਗ ਗਈ। ਨਹੀਂ ਐ ਹਜੇ ਬੈਠ ਨੇ 2-4 ਦਿਨ ਕੱਢਣੇ ਆ।
ਠੀਕ ਹੈ, ਹਜੇ ਉੱਪਰੋਂ
ਹਾਂ, ਪੂਰਾ ਐਨ ਜਮਾ ਜਦੋਂ ਇਹਦਾ ਅੱਜ ਤੋਂ 20 ਦਿਨ ਹਵਾਨਾ ਆਏ ਸੀ ਜਿਵੇਂ ਪਹਿਲਣ ਵੈੜ ਦਾ ਹਵਾਨਾ ਹੁੰਦਾ, ਜਮਾ ਫੈਕਸ ਆਰਡਰ ਆ ਤੇ ਪੱਕਾ ਐਨ ਠੋਸ ਚੋਣ ਲੱਗਿਆ ਵਾ ਤੇ ਪੱਕੀ ਗਾਂ ਜਾਣੀ, ਐ ਨਹੀਂ ਮਸਟੈਟਸ ਵਾਲਾ ਲੇਵਾ ਨਹੀਂ।
ਠੀਕ ਹੈ। ਸਹੀ ਹੈ, ਉਧਰ ਨੂੰ।
ਜਿਹੜੇ ਇੱਕ ਚਾਹਨਾ ਹੁੰਦੀ ਆ ਕਿਸੇ ਵੀਰ ਦੀ ਵੀ ਚੰਗੀ ਗਾਂ। ਹਾਂ ਜਗਜੀਤ ਵੀਰੇ, ਬਾਕੀ ਨਾ ਐ ਹੁੰਦਾ ਗੱਲ ਮੇਨ ਵਿੱਚ ਹੁਣ ਚੰਗੇ ਦੁੱਧ ਵਾਲੀ ਗਾਂ ਬੰਦਿਆਂ ਨੂੰ ਸਮੱਸਿਆ ਆ ਜਾਂਦੀ ਆ ਵੀ ਬਾਈ ਮਸ਼ੀਨ ਆਪਣੇ ਕੋਲ ਹੈ ਨਹੀਂ, ਆਪਾਂ ਹੱਥੀਂ ਗਾਂ ਚੋਣੀ ਆ ਹਨਾ। ਇਹ ਹੁਣ ਗਾਂ ਦੁੱਧ ਵੀ ਚੰਗੇ ਵਾਲੀ ਆ, ਗਾਂ ਨੂੰ ਹੱਥੀਂ ਚੋਣ ਦਾ ਵੀ ਨਜ਼ਾਰਾ ਆ ਜਾਊਗਾ, ਹੱਥ ਦੀ ਚਵਾਈ ਤੇ ਵੀ ਬੰਦੇ ਦਾ ਸ਼ੌਂਕ ਪੂਰਾ ਕਰੂਗੀ।
ਸਹੀ ਹੈ, ਥਣ ਦਾ ਸਾਈਜ਼ ਸੋਹਣਾ।
ਵਿੱਚ ਲੋਕ ਕਹਿੰਦੇ ਯਾਰ ਵੱਡੀਆਂ ਗਾਵਾਂ ਹੱਥੀਂ ਚੋਣ ਦੀ ਦਿੱਕਤ ਆ ਬਾਈ, ਮੇਨ ਪੁਆਇੰਟ ਇਹੀ ਆਉਂਦਾ। ਹੁਣ ਗਾਂ ਦਾ ਥਣ ਦੇਖ ਲੈ ਐਨ ਕੋਲੇ ਹੋ ਕੇ, ਇੱਧਰ ਦੀ ਆ ਜਾ, ਕੋਈ ਚੱਕਰ ਨਹੀਂ। ਐ ਮੁੱਠੀ ਵਾਲਾ ਥਣ ਲੱਗਿਆ ਵਾ, ਐ ਨਹੀਂ ਵੀ ਕੋਈ ਗੱਲ ਬੇਫਾਲਤੂ ਥਣ ਨਹੀਂ ਲੱਗਿਆ ਵਾ। ਜਦੋਂ ਥਣ ਗਾਂ ਨੇ ਪੂਰਾ ਭਲ ਭੁੱਲ ਲਾ ਲਈ, ਥਣ ਦਾ ਸਾਈਜ਼ ਇਦੋਂ ਹੋਰ ਵੀ ਸੋਹਣਾ ਹੋ ਜਾਣਾ ਬਾਈ।
ਸਹੀ। ਸੋ ਦੋਸਤੋ ਥਣ ਦਾ ਸਾਈਜ਼ ਤੇ ਦਾ ਵੈਸੇ ਵੀ ਬੜਾ ਜ਼ਬਰਦਸਤ ਦਿਸਦਾ, ਇੱਥੋਂ ਤੁਸੀਂ ਦੇਖ ਸਕਦੇ ਹੋ।
ਹਾਂ,
ਹਰੇਕ ਪੱਖ ਤੋਂ ਸੋਹਣੀ ਹੈ, ਬਾਕੀ ਤੁਹਾਨੂੰ ਜਚਣੀ ਚਾਹੀਦੀ ਹੈ, ਤੁਸੀਂ ਪਾਸ ਕਰੋਗੇ। ਪਰ ਇਹ ਘਰੇ ਦੁੱਧ ਚੋਣ ਵਾਲੀ ਇੱਕ ਸੋਹਣੇ ਢਾਂਚੇ ਦੀ ਗਾਂ ਵਿਕਰੀ ਵਾਸਤੇ ਇੱਥੇ ਖੁੱਲੀ ਛੱਡੀ ਜਾਂਦੀ ਹੈ। ਆਮ ਪਸ਼ੂ ਵਹਿੜਾਂ ਜਿਹੜੀਆਂ ਗੱਭਣ ਆਉਂਦੀਆਂ ਬਾਈ ਕੋਲੋਂ, ਇੱਥੇ ਕੁਛ ਟਾਈਮ ਇਹਨਾਂ ਨੂੰ ਛੱਡਿਆ ਜਾਂਦਾ ਤਾਂ ਕਿ ਪਸ਼ੂ ਜੀ ਲਾ ਜੇ, ਖੁਸ਼ ਹੋ ਜੇ, ਕਿਉਂਕਿ ਰੇਤਾ ਪਸ਼ੂ ਭਾਲਦਾ ਤੇ ਸਾਰਾ ਦਿਨ ਪੱਕੇ 'ਚ ਬੰਨਣਾ ਵੀ ਗਲਤ ਹੋ ਜਾਂਦਾ। ਸੋ ਲੰਬਾਈ ਇਹਦੀ ਵੀ ਦੋਸਤੋ ਧੌਣ ਤੋਂ ਲੈ ਕੇ ਪੁੜਿਆਂ ਤੱਕ ਤੁਸੀਂ ਦੇਖੋ, ਬਹੁਤ ਲੰਬਾਈ ਦੇ ਵਿੱਚ ਇਹ ਵਹਿੜ ਹੈ।
ਮਸਤ।
ਚੰਗੇ ਬੱਚੇ ਤੁਸੀਂ ਇਹ ਤੋਂ ਲੈ ਸਕਦੇ ਹੋ। ਸੋ ਇਹ
ਆਪਾਂ ਅੱਜ ਦੇ ਹਿਸਾਬ ਨਾਲ ਰੇਟ ਵੀ ਬਾਈ ਜਗਜੀਤ ਬਹੁਤ ਜਾਇਜ਼ ਕਰਿਆ ਗਾਈਆਂ ਦਾ। ਹੁਣ ਆਪਾਂ ਘੁੰਮਦੇ ਫਿਰਦੇ ਆ ਹਨਾ, ਆਪਾਂ ਨੂੰ ਬਾਹਰ ਪਤਾ ਹੀ ਆ ਲੋਕ ਕੀ ਕੀ ਮੁੱਲ ਕਰਦੇ ਆ ਗਾਵਾਂ ਦਾ।
ਹੂੰ
ਆਪਾਂ ਉਹ ਹਿਸਾਬ ਨਾਲ ਵੀ ਚਲੋ ਡਿਮਾਂਡ ਦੇ ਹਿਸਾਬ ਨਾਲ ਵੇਚਣ ਦਾ ਆਪਾਂ ਮੁੱਲ ਸਹੀ ਜਿਹਾ ਹੀ ਕਰਿਆ। ਬਾਕੀ ਚਲੋ ਕਿਸੇ ਵੀਰ ਨੂੰ ਇੱਕ ਗੱਲ ਹੋਰ ਆ, ਵਿੱਚ ਬਾਹਲੇ ਫਰਕ ਵਾਲੇ ਬੰਦੇ ਲੱਗ ਜਾਂਦੇ ਆ ਫੋਨ ਲਾਉਣ ਯਾਰ, ਬਈ ਬਾਈ 80 ਲੈ ਲਾ, 85 ਲੈ ਲਾ, ਲੱਖ ਲੈ ਲਾ ਹਨਾ, ਉਹ ਗੱਲਾਂ ਦਾ ਬਈ ਫਾਇਦਾ ਨਹੀਂ, ਉਹ ਆਪਾਂ ਨੂੰ ਫੋਨ ਨਾ ਲਾਵੇ।
ਹੂੰ ਹੂੰ ਹੂੰ
ਆਪਾਂ ਪਿਆਰ ਨਾਲ ਹੀ ਕਹਿੰਦੇ ਆ, ਕੋਈ ਆਪਾਂ ਨੂੰ ਇਹੋ ਜਿਹੀ ਨਹੀਂ ਗੱਲ।
ਹੂੰ ਬਿਲਕੁਲ, ਉਹਦੇ ਚ ਉਹਨਾਂ ਦਾ ਵੀ ਟਾਈਮ ਖਰਾਬ ਆ ਤੇ ਆਪਦਾ ਵੀ ਲਾਸ।
ਹਾਂ, ਬਿਨ ਗੱਲ ਐ ਹੁੰਦੀ ਆ ਵਿੱਚ, ਹਾਂ, ਕਿਉਂਕਿ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਵਿੱਚ ਬਾਈ, ਲੱਗ ਜਾਂਦੇ ਆ। ਹੁਣ ਗੱਭਣ ਗਾਂ ਬਾਈ, ਗਾਂ ਦਾ ਦਿਖਾਵਾ ਦਿੰਦਾ, ਗਾਂ ਦੁੱਧ ਦਊਗੀ, ਵਿੱਚ ਲੋਕ ਗੱਲਾਂ ਕਰਨ ਲੱਗ ਜਾਂਦੇ ਆ ਬਾਈ ਯਾਰ ਦਊਗੀ ਜਾਂ ਐ ਜਾਂ ਐ। ਹੁਣ ਆਪਾਂ ਬਾਈ ਯਾਰ ਚੀਜ਼ ਕਿਹਾ ਤਾਂ ਹੀ ਕਿਹਾ ਵੀ ਚੀਜ਼ ਜੇ ਓਟ ਚੱਕਦੀ ਆ ਤਾਂ ਹਨਾ।
ਸਹੀ ਹੈ। ਸੋ ਬਾਕੀ ਦੱਸੋ ਜਿਹੜਾ ਵਪਾਰ ਦਾ ਕੰਮ ਹੈ ਇਦਾਂ ਦਾ ਵੀ ਖਾਲੀ ਹਵਾਨੇ ਲਈ ਖਰੀਦਣੇ ਹੁੰਦੇ ਆ ਤੇ ਫੇਰ ਉਦੋਂ ਤਾਕੀ ਲਾਈ ਜਾਂਦੀ ਹੈ ਵੀ ਇਹ ਕਿੰਨਾ ਕੁ ਭਰੂਗੀ, ਰਿਸਕ ਲਏ ਜਾਂਦੇ ਆ ਕੁੱਲ ਮਿਲਾ ਕੇ।
ਬਾਕੀ ਦਿੰਦੀਆਂ ਜਗਜੀਤ ਜੇ ਸੂੰਦੀ ਆਪਾਂ ਚਵਾ ਕੇ ਦਵਾਂਗੇ ਬਾਈ, ਆਪਾਂ ਕਿਹੜਾ ਉਹਦੀ ਆਖਤ ਨੂੰ। ਹੁਣ ਗਾਂਆਂ ਆਪਣੇ ਕੋਲ 50,000 ਵਾਲੀਆਂ ਵੀ ਹੁੰਦੀਆਂ, ਉਹਨਾਂ ਦਾ ਨਹੀਂ ਆਪਾਂ ਲੱਖ ਮੰਗਦੇ, ਹੁਣ ਚੀਜ਼ ਦੇ ਹੀ ਪੈਸੇ ਮੰਗੇ ਜਾਂਦੇ ਆ ਹਨਾ।
ਸਹੀ ਹੈ, ਬਿਲਕੁਲ। ਸੋ ਦੋਸਤੋ ਦੇਖੋ ਗਾਂ ਫੇਰ ਤੁਰਦੀ ਫਿਰਦੀ ਨੂੰ, ਸੋ ਸੋਹਣੇ ਢਾਂਚੇ ਦੀ ਇਹ ਵੈੜ ਦੋਸਤੋ, ਸੂਆ ਇਹਨੇ ਦੂਜਾ ਸੂਣਾ, ਤਿਆਰੀਆਂ ਦੇ ਵਿੱਚ ਹੈ ਕਰਮਾਂ ਵਾਲੀ, ਹੁਣ ਨੇੜ ਆਉਂਦੀ ਜਾਂਦੀ ਹੈ ਸੂਣ ਦੇ, ਕਿਉਂਕਿ ਦਿਨ ਇੱਕ ਦੋ ਲਊਗੀ ਸੂਣ ਦੇ ਵਿੱਚ।
ਇੱਕ ਮੂਹਰੇ ਖੜ ਜੀ।
ਸੋ ਆਸ ਆ ਵੀ ਤੁਹਾਨੂੰ ਪਸੰਦ ਆਊ ਤੇ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ, ਨੰਬਰ ਜਸਕਰਨ ਦਾ ਸਕਰੀਨ ਉੱਤੇ ਚੱਲੀ ਜਾਂਦਾ। ਥੋੜੀ ਉੱਥੋਂ ਫੇਰ ਬਾਈ ਹਿਲਾ ਦੂਗਾ, ਮੈਂ ਮੋਬਾਈਲ ਜ਼ੂਮ ਕੀਤਾ ਇਹਨੇ ਨਾਲ ਥੋੜੇ ਬਹੁਤ ਹੋਰ ਤੁਹਾਨੂੰ ਇਹ ਦਿਸ ਜੂਗੀ।
ਦੇਖ ਲੈ ਦੇ,
ਸੋ ਦੇਖ ਸਕਦੇ ਹੋ ਤੁਸੀਂ ਇਹਦਾ ਢਾਂਚਾ।
ਖੜ ਜਾ ਇੱਥੇ, ਉੱਥੇ ਕਰਦਾ ਮੈਂ ਨਿੱਕੇ, ਇੱਧਰ ਖੜ, ਇੱਧਰ ਖੜ, ਉੱਥੇ ਛਾਵੇਂ ਜਾਣ ਦੇ, ਛਾਵੇਂ ਜਾਣ ਦੇ।
ਸੋ ਫੇਰ ਤੁਸੀਂ ਇਹਦਾ ਫੇਸ ਦੇਖ ਸਕਦੇ ਹੋ, ਸੋਹਣੇ ਪਸ਼ੂ ਦੋਸਤੋ।
ਬਾਕੀ ਜਗਜੀਤ, ਬੈੜ ਦੇ ਅਡਰ ਦੀ ਬਣਾਵਟ ਬਹੁਤ ਸੋਹਣੀ ਆ, ਨਾੜਾਂ ਨੂੜਾਂ ਬਾਹਲੀਆਂ ਸੋਹਣੀਆਂ ਵਿਖਾਉਂਦੀ ਆ।
ਹੂੰ
ਕੱਲ੍ਹ ਦੀ ਮਾੜੀ ਮੋਟੀ ਹਲਕੀ ਜਿਹੀ ਸਵੈਲਿੰਗ ਆ ਜਾਂਦੀ ਹੈ ਕਿਉਂਕਿ ਨਾੜ ਢੱਕ ਜਾਂਦੀ ਹੈ ਗਾਂ, ਹਨਾ।
ਹੂੰ ਹੂੰ
ਤੇ ਜਦੋਂ ਗਾਂ ਨੇ ਬੱਚਾ ਦੇਤਾ, ਉਸ ਤੋਂ ਬਾਅਦ ਗਾਂ ਨੇ ਡਿਜ਼ਾਈਨ ਬਹੁਤ ਸੋਹਣਾ ਤਿਆਰ ਕਰ ਲੈਣਾ ਬਾਈ।
ਸਹੀ ਹੈ,
ਹਾਂ, ਦੁੱਧ ਵਾਲੀ ਗਾਂ, ਇਹੋ ਜਿਹੀ ਗੱਲ ਨਹੀਂ ਵੀ ਨਜ਼ਾਰੇ ਲਿਆ ਦੂ ਜਿਹੜਾ ਵੀਰ ਵੀ ਲੈ ਕੇ ਜਾਊਗਾ, ਹਨਾ।
ਠੀਕ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੀ ਇਹ ਵੈੜ ਫੋਰ ਸੇਲ ਸੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ, ਧੰਨਵਾਦ।